LUDHIANA ਪੁਲਿਸ Traffic ਨਿਯਮਾਂ ਨੂੰ ਲੈ ਕੇ ਲਗਾਤਾਰ ਯਤਨ ਕਰ ਰਹੀ ਹੈ ਕਿ ਲੁਧਿਆਣਾ ਵਾਸੀ ਕਿਤੇ ਨਾ ਕਿਤੇ ਜਿਹੜੇ Traffic ਰੂਲਸ ਨੇ ਉਹਨਾਂ ਦੀ ਵਾਇਲੇਸ਼ਨ ਨਾ ਕਰੇ। ਇਸ ਤੋਂ ਬਾਵਜੂਦ ਲੋਕ ਕੁਝ ਨੇ ਜੋ ਹੈ Traffic ਦੀ ਵਾਇਲੇਸ਼ਨ ਵੀ ਕਰਦੇ ਨੇ ਤੇ ਉਸ ਤੋਂ ਬਾਅਦ ਕੁਝ ਅਜਿਹੇ ਮਤਲਬ ਆਪਣੇ ਸੰਪਰਕ ਨੇ ਉਹ ਸਾਹਮਣੇ ਰੱਖਦੇ ਨੇ ਕਿ ਸਾਡੀ ਇਹਦੇ ਨਾਲ ਗੱਲ ਕਰ ਲਓ। ਇਹ ਭਾਈ ਸਾਹਿਬ, ਅਗਰ ਗੱਲ ਕੀਤੀ ਜਾਵੇ ਤਾਂ ਡੇਲੀ ਵਾਇਲੇਸ਼ਨ ਕਿੰਨੀ ਕੁ ਕੀਤੀ ਜਾ ਰਹੀ ਹੈ ਅਗਰ ਦੇਖਿਆ ਜਾਵੇ ਚਲਾਨ ਦੀ? ਮਤਲਬ ਜਿਹੜੇ ਲੋਕ ਨੇ ਆਨਲਾਈਨ ਮਤਲਬ ਚਲਾਨ ਦੀ ਵਾਇਲੇਸ਼ਨ ਕਰਦੇ ਨੇ, ਉਸ ਤੋਂ ਬਾਅਦ ਤੁਸੀਂ ਇਹਨਾਂ ਦਾ ਚਲਾਨ ਜਾਰੀ ਕਰਦੇ ਹੋ, ਕਿੰਨੇ ਕੁ ਲੋਕ ਨੇ ਜਿਹੜੇ ਮਤਲਬ ਗਿਣਤੀ ਦੇ ਵਿੱਚ ਤੁਸੀਂ ਕਰਦੇ ਹੋ ਡੇਲੀ ਚਲਾਨ?
ਚਲਾਨ ਜੀ ਜਿਹੜੇ ਸ਼੍ਰੀਮਾਨ ਜੀ, ਜਿਹੜੇ ਚਲਾਨ 25-30 ਡੇਲੀ ਕੀਤੇ ਜਾਂਦੇ ਨੇ, ਜਿਹੜੇ ਕੋਈ 10 ਕੁ ਲਾ ਲਓ UPI ਚਲਾਨ ਹੋ ਜਾਂਦੇ ਨੇ, 10-12 ਜਿਹੜੇ ਡਿਜੀਟਲ ਚਲਾਨ ਹੋ ਜਾਂਦੇ ਜੀ। ਆਨਲਾਈਨ ਜਿਹੜੇ ਆ ਉਹ ਡਿਜੀਟਲ ਚਲਾਨ ਕੀਤੇ ਜਾਂਦੇ ਆ, ਕੋਈ ਵਿਦਆਊਟ ਹੈਲਮਟ ਦਾ, ਕੋਈ ਟ੍ਰਿਪਲ ਰਾਈਡਿੰਗ ਦਾ ਜੀ, ਕੋਈ ਰੋਂਗ ਸਾਈਡ ਦਾ ਜੀ, ਕੋਈ ਨੰਬਰ ਪਲੇਟਾਂ ਦੇ ਜੀ। ਇਹ ਜਿਹੜੇ ਜ਼ਿਆਦਾਤਰ ਜਿਹੜੇ ਉਹ ਡਿਜੀਟਲ ਚਲਾਨ ਹੁੰਦੇ ਆ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਹਾਲੇ ਜਿਨ੍ਹਾਂ ਨੂੰ ਆਪਾਂ ਬਾਰ-ਬਾਰ Traffic ਪੁਲਿਸ ਵੀ ਅਵੇਅਰ ਕਰਦੀ ਹੈ ਕਿ Traffic ਦੀ ਵਾਇਲੇਸ਼ਨ ਨਾ ਕਰੋ, ਜਿਹੜੇ ਉਹ ਨਹੀਂ ਕਰਦੇ ਹਾਲੇ ਵੀ ਉਹਨਾਂ ਦੇ ਉੱਪਰ ਤੁਸੀਂ ਕੋਈ ਸਖਤ ਐਕਸ਼ਨ ਵੀ ਲੈਂਦੇ ਹੋ ਜਾਂ ਚਲਾਨ ਕਰਕੇ ਛੱਡ ਦਿੰਦੇ ਹੋ?
ਸ਼੍ਰੀਮਾਨ ਜੀ, ਅਜੇ ਤੱਕ ਤੇ ਕਈ ਇਹੋ ਜਿਹੇ ਵੀ ਹੈਗੇ ਜਿਹੜੇ ਰੋਂਗ ਸਾਈਡ ਜਾਣੋਂ ਨਹੀਂ ਹਟਦੇ। ਵਾਰ-ਵਾਰ ਕਈ ਵਾਰ ਦੋ ਦੋ ਤਿੰਨ ਤਿੰਨ ਚਲਾਨ ਵੀ ਹੋ ਜਾਂਦੇ, ਪਰ ਉਹ ਨਹੀਂ ਲੋਕ ਹਟਦੇ।
ਫਿਰ ਇਹਦੇ ਉੱਪਰ ਕੀ ਕਾਰਵਾਈ ਅੱਗੇ ਬਣਦੀ ਹੁੰਦੀ ਉਹਨਾਂ ਦੀ?
ਇਹਦਾ ਕਾਰਵਾਈ ਇਹੋ ਆ ਜੀ, ਡੀਟੀਓ ਸਾਹਿਬ ਵੱਲੋਂ ਜਿਹੜੇ ਆ ਇਹ ਇੱਕ ਮੈਸੇਜ ਆਉਂਦਾ ਜੀ ਇਹਦੇ ਤੇ, ਜਿਹਦਾ ਚਾਰ ਚਲਾਨ, ਤਿੰਨ ਚਲਾਨ, ਚਾਰ ਚਲਾਨ ਹੋ ਜਾਂਦੇ ਨੇ, ਉਹ ਜਿਹੜਾ ਇਹਨਾਂ ਦਾ ਵਹੀਕਲ ਆ ਉਹ ਜ਼ਬਤ ਕੀਤਾ ਜਾਊਗਾ।
ਸੋ ਜੇਕਰ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ ਕਿ ਜਦੋਂ ਵੀ ਸੜਕ ਤੇ ਨਿਕਲਣਾ ਹੈ ਤਾਂ ਕਿਹੜੇ ਤੁਸੀਂ ਨਿਯਮ ਨੇ ਉਹ ਰੈਗੂਲਰ ਫੋਲੋ ਕਰਨੇ ਨੇ ਤਾਂ ਕਿ ਆਪ ਦੀ ਜਾਨ ਵੀ ਸੁਰੱਖਿਅਤ ਬਣੀ ਰਹੇ ਤੇ ਲੋਕਾਂ ਦੀ ਜਾਨ ਦੇ ਨਾਲ ਵੀ ਉਹ ਖਿਲਵਾੜ ਨਾ ਕਰ ਸਕਣ?
ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਅਸੀਂ ਵਾਰ-ਵਾਰ ਲੋਕਾਂ ਨੂੰ, ਜਨਤਾ ਨੂੰ ਇਹੋ ਬੇਨਤੀ ਕਰਦੇ ਹਾਂ, ਇੱਕ ਤੇ ਨੰਬਰ 1 ਹੈਲਮਟ ਪਹਿਨ ਕੇ ਚੱਲੋ ਜੀ, ਨੰਬਰ 2 ਆ ਜਿਹੜੀ ਟ੍ਰਿਪਲ ਰਾਈਡਿੰਗ ਨਾ ਕਰੋ, ਨੰਬਰ 4 ਜਿਹੜੀਆਂ ਆਪਣੀਆਂ ਨੰਬਰ ਪਲੇਟਾਂ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਲਾਓ, ਬਾਕੀ ਜਿਹੜੀ ਰੋਂਗ ਸਾਈਡ ਆ, ਰੋਂਗ ਪਾਰਕਿੰਗ ਆ, ਇਹ ਨਾ ਕੀਤੀ ਜਾਵੇ।
ਸੋ ਦੇਖਿਆ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਅੱਜ ਦੀ ਤਾਰੀਖ ਦੇ ਵਿੱਚ ਵੀ ਲੋਕ ਨੇ ਜਿਹੜੇ Traffic ਜਿਹੜੇ ਨਿਯਮ ਨੇ ਉਹਨਾਂ ਦੀ ਉਲੰਘਣਾ ਕਰਦੇ ਨੇ ਤੇ ਨਾਲ ਦੀ ਨਾਲ ਕਹਿੰਦੇ ਨੇ ਕਿ ਤੁਸੀਂ ਇਹਨਾਂ ਨਾਲ ਗੱਲ ਕਰ ਲਓ, ਸਾਨੂੰ ਜਾਣ ਦਿਓ। ਪਰ ਅਸੀਂ ਵੀ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਾਂਗੇ ਕਿ Traffic ਵਾਇਲੇਸ਼ਨ ਨਾ ਕੀਤੀ ਜਾਵੇ, ਕਿਉਂਕਿ ਇਹਨਾਂ ਵੱਲੋਂ ਤਾਂ ਲਗਾਤਾਰ 20-25 ਚਲਾਨ ਜਿਹੜੇ ਨੇ ਤੁਹਾਡੇ ਕੀਤੇ ਜਾ ਰਹੇ ਨੇ। ਤੇ ਨਾਲ ਦੀ ਨਾਲ ਜਿਹੜੇ ਹੋਰ ਵੀ ਲੋਕਾਂ ਨੂੰ ਅਸੀਂ ਇਹੀ ਹਦਾਇਤ ਕਰਾਂਗੇ ਕਿ ਜਦੋਂ ਵੀ ਘਰੋਂ ਨਿਕਲਣਾ ਆ ਤਾਂ ਤੁਸੀਂ ਹੈਲਮਟ ਜ਼ਰੂਰ ਪਾ ਕੇ ਨਿਕਲਣਾ ਹੈ। ਇਹ ਭਾਈ ਸਾਹਿਬ ਰੋਕੇ ਹੋਏ ਨੇ, ਸੋ ਇਹਨਾਂ ਦਾ ਵੀ ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹ Traffic ਦੇ ਜਿਹੜੇ ਵਾਇਲੇਸ਼ਨ ਆ ਉਹ ਕੀਤੀ ਜਾ ਰਹੀ ਤੇ ਨਾਲ ਦੀ ਨਾਲ ਜਿਹੜੀ Traffic ਪੁਲਿਸ ਹੈ ਉਹ ਆਪਣਾ ਕਿਤੇ ਨਾ ਕਿਤੇ ਉਹ ਕੰਮ ਕਰ ਰਹੀ ਹੈ। ਤੇ ਨਾਲ ਦੀ ਨਾਲ ਲਗਾਤਾਰ ਅਸੀਂ ਹਰ ਇੱਕ ਲੋਕਾਂ ਨੂੰ ਵੀ ਇਹੀ ਅਪੀਲ ਕਰਨਾ ਚਾਹਾਂਗੇ ਕਿ ਤੁਸੀਂ ਜਦੋਂ ਵੀ ਘਰੋਂ ਨਿਕਲਣਾ ਹੈ Traffic ਦੀ ਉਲੰਘਣਾ ਨਾ ਕਰੋ, ਕਿਉਂਕਿ ਇਹਦੇ ਨਾਲ ਤੁਹਾਡੀ ਜੇਬ ਦੇ ਉੱਪਰ ਵੀ ਕਿਤੇ ਨਾ ਕਿਤੇ ਉਹ ਭਾਰ ਜ਼ਰੂਰ ਪਏਗਾ।